ਕਲਸੀਆਂ ਦੇ ਟੀਮਾਂ ਦੇ ਪਲੇਅਰ ਆਉਣ ਜਲਦੀ ਦੇ ਨਾਲ।
ਡੇਹਲੋਂ ਦੇ ਨਜ਼ਦੀਕੀ ਪਿੰਡ ਰੁੜਕਾ ਦੇ ਵਿੱਚ ਮੌਜੂਦ ਆ, ਜਿੱਥੇ ਕਬੱਡੀ ਕੱਪ ਕਰਾਇਆ ਜਾ ਰਿਹਾ।
ਕਾਸ਼ੀਪੁਰ ਤੇ ਕਲਸੀਆਂ, ਕਲਸੀਆਂ ਦੀ ਟੀਮ ਆ ਜਾਵੇ।
ਪਿੰਡ ਦੇ ਸਰਪੰਚ ਸਾਹਿਬ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ।
ਕਾਸ਼ੀਪੁਰ ਦੀ ਟੀਮ ਜਿਹੜੀ ਉਹ ਪੁੱਜ ਗਈ ਹੈ।
ਸਰਪੰਚ ਸਾਹਿਬ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਉਧਰ ਸਾਡੇ ਵੀਰ ਨੇ ਕਹਿੰਦੇ ਬਹੁਤ ਸਤਿਕਾਰਯੋਗ
ਕਬੱਡੀ ਕੱਪ ਕਰਵਾਇਆ ਜਾ ਰਿਹਾ ਅੱਜ, ਕਿਹਨਾਂ ਦੀ ਯਾਦ ਚ ਕਰਵਾਇਆ ਜਾ ਰਿਹਾ?
ਇਹ ਸਾਡੇ ਗੁੱਗਾ ਜ਼ਾਹਰ ਪੀਰ ਦੀ ਹੈਗੀ ਆ ਜਗ੍ਹਾ ਜੀ, ਉਹਦੀ ਯਾਦ ਦੇ ਵਿੱਚ ਅਸੀਂ ਉੱਨੀਵਾਂ ਟੂਰਨਾਮੈਂਟ ਕਰਾ ਰਹੇ ਹਾਂ।
ਗੋਲੂ ਪੰਚ ਉਹਨਾਂ ਦਾ, ਜੱਗੂ ਵਿਰਕ ਉਹਨਾਂ ਦਾ, ਪਿਦਰੀ ਵਿਰਕ ਉਹਨਾਂ ਦਾ, ਪਾਲਾ ਵਿਰਕ ਤੇ ਨਾਲ ਸੁੱਖੀ ਵਿਰਕ, ਗੋਪੀ ਪੰਚ, ਪਾਲਾ ਵਿਰਕ, ਇਹਨਾਂ ਵੀਰਾਂ ਦਾ ਧੰਨਵਾਦ।
ਪਹਿਲਾਂ ਅਸੀਂ ਇੱਥੇ ਗਾਉਣ ਗੂਣ ਵਾਲੇ ਲਵਾਉਂਦੇ ਹੁੰਦੇ ਸੀ, ਪਰ ਹੁਣ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ ਨਾਲ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰਹਿੰਦੇ ਆ ਤੇ ਖੇਡਾਂ ਨਾਲ ਜੁੜਦੇ ਆ।
ਨੋਨਾ ਕੈਨੇਡਾ। ਪਰ ਇਧਰ ਵੇਖੋ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ, ਦੁਨੀਆ ਖੜ ਖੜ ਵੇਂਦੀ ਪੰਮਾ ਧੂੜ ਕੋਟੀਆ।
ਇਹ ਅਸੀਂ ਐਨ ਆਰ ਆਈ ਦੇ ਸਹਿਯੋਗ ਨਾਲ ਤੇ ਪਿੰਡ ਦੇ ਪਤਵੰਤੇ ਸੱਜਣ ਤੇ ਦਾਨੀ ਸੱਜਣ ਦੇ ਸਹਿਯੋਗ ਨਾਲ ਕਰਾਉਂਦੇ ਆ।
ਜੱਫਾ ਸਿਰੇ ਦਾ ਲਾ ਗਿਆ, ਜੱਫਾ ਸਿਰੇ ਦਾ ਲਾ ਗਿਆ। ਇੱਕ ਸੌ ਨੋਨਾ ਕੈਨੇਡਾ ਵੱਲੋਂ ਉਹ ਪੌਦਾ ਹੋ ਗਿਆ।
ਲੱਗਦਾ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਸਾਨੂੰ, ਰਲ ਕੇ ਖੇਡਾਂ ਵੱਲ ਜੋੜਨਾ ਚਾਹੀਦਾ ਨੌਜਵਾਨਾਂ ਨੂੰ, ਗਰਾਊਂਡਾਂ ਨਾਲ ਨੌਜਵਾਨ ਜੁੜ ਜਾਣਗੇ, ਨਸ਼ਿਆਂ ਤੋਂ ਦੂਰ ਹੋ ਜਾਣਗੇ।
ਅਗਲੀ ਕਬੱਡੀ ਕਹਿਣ ਵਾਲਾ ਪਾਲ ਆ ਗਿਆ। ਲਓ ਸਾਹਮਣੇ ਕਹਿੰਦੇ ਪਾਲ ਕਹਿਣ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ।
ਬਿਲਕੁਲ ਜੀ ਬਿਲਕੁਲ, ਜੇ ਅਸੀਂ ਇਹ ਜਿਹੇ ਉਪਰਾਲੇ ਖੇਡਾਂ ਦੇ ਕਰਦੇ ਰਹਾਂਗੇ, ਜੇ ਖੇਡਾਂ ਕਰਾਉਂਦੇ ਰਹਾਂਗੇ, ਤਾਂ ਸਾਡੇ ਜਿਹੜੇ ਜਵਾਕ ਨੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਵਧੀਆ ਜਵਾਨੀ ਜਿਹੜੀ ਨਸ਼ੇ ਖੇਡਣ ਨੂੰ ਰ- ਰਹੂਗੀ।
ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਪਾਲ ਦੀ ਕਬੱਡੀ ਹੈ। ਤਜਰਬਾ, ਤਜਰਬਾ ਕਹਿੰਦੇ ਨੰਬਰ ਕਹਿਣ ਵਾਲਾ ਪਾਲ ਆਪਣੀ ਟੀਮ ਦੇ ਲਈ ਜੋੜ ਗਿਆ।
ਸਹਿਯੋਗ ਦੀ ਗੱਲ ਕਰ ਲਈਏ, ਖਾਸ ਸਹਿਯੋਗ ਕਿੰਨਾ ਦਾ ਵਾ?
ਜੱਗੀ ਕਾਸ਼ੀਪੁਰ ਤੇ ਕਲਸੀਆਂ, ਕਲਸੀਆਂ ਦੀ ਟੀਮ ਆ ਜਾਵੇ, ਕਾਸ਼ੀਪੁਰ ਤੇ ਕਲਸੀਆਂ।
ਸਾਨੂੰ ਐਨ ਆਰ ਆਈ ਵੀਰਾਂ ਦਾ ਤੇ ਪਿੰਡ ਦੀ ਪੰਚਾਇਤ ਦੇ ਦਾਨੀ ਸੱਜਣਾਂ ਦਾ ਸਹਿਯੋਗ ਆ, ਜਿਹਦੇ ਵਿੱਚ ਪਹਿਲਾ ਇਨਾਮ ਸਾਡਾ ਪਰਮਜੀਤ ਪੰਮਾ ਸਵਰਗੀਏ ਦੀ ਯਾਦ ਵਿੱਚ ਉਹਦੇ ਦੋਸਤਾਂ ਵੱਲੋਂ ਇਕਵੰਜਾ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰਾਣਾ ਜਰਮਨ ਵੱਲੋਂ ਤੇ ਅਮਨਦੀਪ ਆਸਟ੍ਰੇਲੀਆ ਵਾਲਾ ਵੀਹ ਹਜ਼ਾਰ ਉਹਨੇ ਦਿੱਤਾ ਜੀ, Jagjit Singh Belgium best raider best stopper ਤੇ ਹੋਰ ਸਾਡੇ ਜਿੰਨੇ ਵੀ ਦਾਨੀ ਸੱਜਣ ਨੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਟੂਰਨਾਮੈਂਟ ਕਰਾਉਂਦੇ ਆ, ਜਿਨ੍ਹਾਂ ਦੇ ਨਾਂ ਅਸੀਂ ਉਹਦੇ ਵਿੱਚ ਲਿਖੇ ਹੋਏ ਨੇ ਉਹ ਦੱਸਾਂਗੇ।
ਰਾਣਾ ਰੁੜਕਾ ਤੇ ਟੌਰੀ ਰੁੜਕਾ, ਇਹ ਭਰਾ ਨੇ ਕਹਿੰਦੇ ਕਬੂਤਰਬਾਜੀ ਦੇ ਵਿੱਚ ਵੱਡਾ ਨਾਮ ਹੈ ਤੇ ਸਾਡੇ ਭਰਾਵਾਂ ਵੱਲੋਂ ਵੱਡੇ ਸਹਿਯੋਗ ਹੈ। ਆਹ ਕਬੱਡੀ ਦੇ ਲਈ ਇੱਕ ਸੌ ਦੇ ਵੱਡੇ ਮਾਣ ਸਤਿਕਾਰ ਹੋਣਗੇ ਮੇਰੇ ਵੀਰੋ। ਲੈ ਵੀ ਸੰਨੀ money ਹੈ ਰਾਦਾ ਪੰਪਿਆ, ਇਹਨੇ ਐ ਲੋਟ ਨਹੀਂ ਆਉਣਾ, ਇਹਨੇ ਐ ਲੋਟ ਨਹੀਂ ਆਉਣਾ, ਪਰ ਮੈਚ ਸਿਰੇ ਦਾ ਸਿਰੇ ਦੀ ਟੱਕਰ ਹੈ। ਕਲਸੀਆਂ ਦੀ ਟੀਮ ਜਿਹੜੀ ਆ ਜਾਵੇ।
ਇਨਾਮੀ ਰਾਸ਼ੀ ਦੀ ਗੱਲ ਕਰੀਏ ਸਰਪੰਚ ਸਾਹਿਬ, ਕਿੰਨੀ ਇਨਾਮੀ ਰਾਸ਼ੀ ਰੱਖੀ ਗਈ ਆ?
ਉਧਰ ਵਿੱਕੀ ਜੜਤੌਲੀ ਵਾਲਾ ਸਾਡਾ ਭਰਾ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ।
ਇਕਵੰਜਾ ਹਜ਼ਾਰ ਫਸਟ ਨੂੰ ਆ ਜੀ, ਇਕਤਾਲੀ ਹਜ਼ਾਰ ਰੁਪਈਆ ਸੈਕਿੰਡ ਆ ਜੀ, ਇਕਵੰਜਾ ਸੌ ਬੈਸਟ ਰੇਡਰ ਆ ਜੀ, ਇਕਵੰਜਾ ਸੌ ਬੈਸਟ ਸਟਾਪਰ ਆ ਜੀ।
ਕਹਿੰਦੇ ਜੜਤੌਲੀ ਦੇ ਵਿੱਚ ਵੱਡਾ ਮੇਲਾ ਹੈ ਕਰਵਾਉਂਦੇ ਆ, ਜੜਤੌਲੀ ਵਾਲੇ ਭਰਾ ਕਹਿੰਦੇ ਪੁੱਜੇ ਹੋਏ ਆ।
ਇਹ ਨਗਰ ਵੱਲੋਂ ਸਾਂਝੇ ਤੌਰ ਤੇ ਕੀਤਾ ਜਾਂਦਾ।
ਆਹ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਲਾਟੋਂ ਵਾਲੇ ਚਾਰ ਨੇ।
ਹਾਂਜੀ ਹਾਂਜੀ, ਸਮੂਹ ਨਗਰ ਨਿਵਾਸੀ ਤੇ ਪੰਚਾਇਤ ਤੇ ਕਲੱਬ ਵਾਲਿਆਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਾਇਆ ਜਾਂਦਾ ਜੀ।
ਲੈ ਵੀ ਪਿਆਰਿਆ, ਕਿਹਦੇ ਨਾਲ ਦੇ ਨੂੰ ਵਿੱਕੀ ਨੂੰ ਫੜਨਾ ਪੈਣਾ, ਇਹਨੂੰ ਜੱਫਾ ਲਾਉਣਾ ਪੈਣਾ।
ਸਾਡੇ ਕੋਈ ਇੱਥੇ ਭੇਦਭਾਵ ਨਹੀਂ ਪਿੰਡ ਦੇ ਵਿੱਚ, ਹਰੇਕ ਸਾਲ ਅਸੀਂ ਜਿਹੜੀ ਵੀ ਪੰਚਾਇਤ ਹੁੰਦੀ ਆ ਉਹ ਟੂਰਨਾਮੈਂਟ ਕਰਾਉਂਦੀ ਆ ਜੀ।
ਮਾਰ ਕੇ ਪੁੱਠੀ ਦੁਨੀਆ ਲੁੱਟੀ ਕਰਾਤੀ ਅੱਧ ਰਿਹਾ ਨਾ ਸ਼ੱਕ, ਮਾਰ ਕੇ ਬੜਕਾ।
ਆ ਗਏ ਆ ਗਏ ਆ ਗਏ, ਇੱਕ ਮਿੰਟ ਆ ਗਏ।
ਅਸਾਂ ਸਰਪੰਚ ਸਾਹਿਬ, ਕੋਈ ਸੁਨੇਹਾ ਜਿਹੜੇ ਵੀਡੀਓ ਦੇਖ ਰਹੇ ਨੇ ਨਗਰ ਨਿਵਾਸੀਆਂ ਨੂੰ, ਕੋਈ ਪਿੰਡ ਵਾਸੀਆਂ ਨੂੰ ਸੁਨੇਹਾ ਜੀ?
ਸੁਨੇਹਾ ਤਾਂ ਇਹੀ ਆ ਜੀ, ਸਾਰੇ ਲ- ਜਵਾਕਾਂ ਨੂੰ ਇੱਕ ਤਾਂ ਨਸ਼ਿਆਂ ਤੋਂ ਬਚਣ, ਦੂਜਾ ਖੇਡਾਂ ਨਾਲ ਜੁੜਨ। ਖੇਡਾਂ ਨਾਲ ਜੁੜਨਗੇ ਤਾਂ ਸਾਡੇ ਬੱਚੇ ਨੇ ਜਿਹੜੇ ਉਹ ਨਸ਼ਿਆਂ ਤੋਂ ਬਚਣਗੇ ਤੇ ਆਪਦਾ ਵਧੀਆ ਭਵਿੱਖ ਸਾਂਭ ਕੇ ਔਰ ਵਧੀਆ ਦੇਸ਼ ਲਈ ਨਾਂ ਰੋਸ਼ਨ ਕਰਨਗੇ।
ਕਾਸ਼ੀਪੁਰ ਦੀ ਟੀਮ ਆ ਜੀ, ਕਾਸ਼ੀਪੁਰ, ਕਾਸ਼ੀਪੁਰ ਹਰਿਆਣਾ ਤੇ ਕਲਸੀਆਂ।
ਕਿੰਨੀਆਂ ਟੀਮਾਂ ਨੇ ਭਾਗ ਲਿਆ ਇੱਥੇ? ਜੇ ਬੈਸਟ ਜਾਫੀ ਦੀ ਗੱਲ ਕਰ ਲਈਏ, ਬੈਸਟ ਰੇਡਰ ਨੂੰ ਕੀ ਪ੍ਰਾਈਜ਼ ਰੱਖਿਆ ਹੋਇਆ?
ਬਹੁਤ ਹੀ ਚੋਟੀ ਦਾ ਮੁਕਾਬਲਾ ਖੇਡਿਆ ਜਾਊਗਾ ਦੋਨੋਂ ਟੀਮਾਂ ਦੇ ਵਿਚਕਾਰ।
ਵੀਰੇ ਅਠਾਈ ਟੀਮਾਂ ਨੇ ਭਾਗ ਲਿਆ ਵਾ।
ਉਸ ਤੋਂ ਬਾਅਦ
ਬੈਸਟ ਰੇਡਰ ਨੂੰ ਇਕਵੰਜਾ ਸੌ, ਬੈਸਟ ਜਾਫੀ ਨੂੰ ਇਕਵੰਜਾ ਸੌ ਰੁਪਈਆ ਵਾ।
ਜੱਸੋਵਾਲ ਤੇ
ਹਾਂ ਜੀ।
ਲਗਾਤਾਰ ਹਰ ਵਾਰ ਟੂਰਨਾਮੈਂਟ ਹੁੰਦਾ ਰਹਿੰਦਾ, ਇਹ ਕਿਹਨਾਂ ਦੀ ਯਾਦ ਚ ਕਰਾਇਆ
ਪੜਾਣਾ, ਇਹ ਟੀਮਾਂ ਦੇ ਪਲੇਅਰ ਆ ਜਾਣੇ ਲਾਸਟ
ਇਹ ਵੀਰੇ ਗੁੱਗਾ ਮਾੜੀ ਡੇਰੇ ਦੀ ਜਾਂਚ ਹੁੰਦਾ ਵਾ। ਹਾਂਜੀ।
ਦੋਨੋਂ ਟੀਮਾਂ ਦੇ ਪਲੇਅਰ ਆ ਜਾਣ।
ਕਿੱਥੋਂ ਟੀਮਾਂ ਭਾਗ ਲੈਂਦੀਆਂ ਨੇਗੀਆਂ, ਗੱਲ ਕਰ ਲਈਏ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ?
ਟੀਮਾਂ ਵੀਰੇ ਇੱਕ ਹੁਣ ਦੁਆਬੇ ਸਾਈਡ ਤੋਂ ਆਈਆਂ ਨੇ, ਉਧਰ ਆਈ ਆ ਚੰਡੀਗੜ੍ਹ ਸਾਈਡ ਤੋਂ ਵੀ ਆਈਆਂ ਨੇ। ਟੀਮਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ।
ਜੱਸਾ ਤੇ ਗੁਰੀ।
ਸਰਪੰਚ ਸਾਹਿਬ, ਇੱਥੇ ਖਾਸ ਹੈ ਇੱਕ ਕਹਿੰਦੇ ਚਾਲੀ ਸਾਲ ਤੋਂ ਉਮਰ ਦੇ ਉੱਪਰ ਨੇ ਜਿਹੜੇ, ਉਹਨਾਂ ਦਾ ਸ਼ੋਅ ਮੈਚ ਕਰਾਇਆ ਜਾ ਰਿਹਾ।
ਚਾਲੀ ਸਾਲ ਤੋਂ ਜਿਹੜੇ ਉੱਪਰ ਵਾਲੇ ਹੈਗੇ ਮੁੰਡੇ ਖੇਡਦੇ ਆ, ਉਹਨਾਂ ਦਾ ਵੀ ਸ਼ੋਅ ਮੈਚ ਕਰਾਇਆ ਜਾਂਦਾ। ਉਹਦੇ ਵਿੱਚ ਬਲਜੀਤ ਸਿੰਘ ਰੰਗੀ ਆ ਜਿਹੜਾ ਰਾਏਕੋਟ ਤੋਂ, ਉਹ ਆਪਦੀ ਟੀਮ ਬਣਾ ਕੇ ਲਿਆਇਆ। ਇੱਕ ਦੂਜੀ ਟੀਮ ਉਹਨਾਂ ਦੇ ਨਾਲ ਉਵੇਂ ਉਹਨਾਂ ਦਾ ਸ਼ੋਅ ਮੈਚ ਕਰਾਇਆ ਜਾਊਗਾ।
ਕਾਸ਼ੀਪੁਰ ਦੀ ਟੀਮ ਦਾ ਹੈਗਾ ਪਲੇਅਰ ਕੋਈ ਨੇੜੇ ਤੇੜੇ?
ਬਾਈ ਜੀ, ਹਰ ਸਾਲ ਬੱਚਿਆਂ ਦੀ ਗੱਲ ਕਰ ਲਈਏ, ਇੱਥੇ ਖੇਡਣ ਆਉਂਦੇ ਨੇਗੇ, ਹੋਰ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਮੁਕਾਬਲੇ ਕਰਾਏ?
ਗੁਰੀ।
ਵੀਰੇ ਇੱਕ ਤਾਂ ਸੀਪ ਦਾ ਹੁੰਦਾ, ਤਾਂ ਸੀਪ ਦਾ ਕਰਾਉਂਦੇ ਆ ਤੇ ਇੱਕ ਕਬੱਡੀ ਆ, ਦੋ ਹੀ ਟੂਰਨਾਮੈਂਟ ਹੁੰਦੇ ਨੇ।